ਸਾਡੇ Ludhiana ਹਲਕਾ ਉੱਤਰੀ ਦੇ ਵਿੱਚ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਲੋਕ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਲਈ ਸੰਗਤਾਂ ਆਪ ਮੁਹਾਰੇ ਹੋ ਕੇ ਅੱਗੇ ਆਈਆਂ ਔਰ ਮਾਨਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਯੋਗ ਅਗਵਾਈ ਦੇ ਵਿੱਚ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਤੋਂ ਲੈ ਕੇ ਅੱਜ ਉਹ ਸਾਡੇ ਹਲਕੇ ਦੇ ਵਿੱਚ ਗੁਰੂ ਮਹਾਰਾਜ ਨੇ ਆਪਣੇ ਚਰਨ ਪਾ ਕੇ ਨਿਕਲਣਾ ਹੈ। ਅਸੀਂ ਵਡਭਾਗੀ ਹਾਂ ਔਰ ਅਸੀਂ ਗੁਰੂ ਮਹਾਰਾਜ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਜਿਹੜੀ ਸਾਡੀ ਇੱਥੋਂ ਏਰੀਆ ਚੋਂ ਨਿਕਲਣਗੇ ਔਰ ਸਾਰੀ ਸੰਗਤਾਂ ਅੱਜ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ ਇਕੱਠੀਆਂ ਹੋਈਆਂ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਹੋਰ ਕਿਹੜਾ ਸੂਰਬੀਰ ਹੋਊਗਾ? ਤੇ ਬੱਚੇ ਦੀ ਆਵਾਜ਼ ਸੁਣ ਕੇ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦਿੱਲੀ ਵਿੱਚ ਜਾ ਕੇ ਕੁਰਬਾਨ ਕੀਤਾ ਔਰ ਤਾਂ ਹੀ ਉਹਨਾਂ ਨੂੰ ਦੁਨੀਆ ਕਹਿੰਦੀ ਹੈ ਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਉਹਨਾਂ ਨੇ 1 ਮਿੰਟ ਲਾਇਆ ਕਿ ਆਪਣੇ ਆਪ ਨੂੰ ਕਹਿ ਦਿੱਤਾ ਕਿ ਜੇ ਬਈ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋ ਜਾਣਗੇ, ਜੇ ਸੀਸ ਨਾ ਸ਼ਹੀਦ ਹੋਏ ਤਾਂ ਸਾਰੇ ਹਿੰਦੂਆਂ ਨੂੰ ਕਹਿ ਦਿਓ ਕਿ ਲੈ ਵੀ ਤੁਸੀਂ ਮੁਸਲਮਾਨ ਬਣ ਜਿਓ, ਜੇ ਉਹ ਸ਼ਹੀਦ ਹੋ ਗਏ ਤਾਂ ਫਿਰ ਕਿਸੇ ਨੂੰ ਛੇੜਨਾ ਨਹੀਂ ਹੈਗਾ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਜੋ ਪੰਜਾਬ ਸਰਕਾਰ ਵੱਲੋਂ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਜੋ ਨਗਰ ਕੀਰਤਨ ਲੁਧਿਆਣੇ ਦੀ ਧਰਤੀ ਤੇ ਪਹੁੰਚਿਆ, ਤੁਸੀਂ ਦੇਖ ਸਕਦੇ ਹੋ ਸਾਡੇ Ludhiana ਹਲਕਾ ਉੱਤਰੀ ਦੇ ਵਿੱਚ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਲੋਕ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਲਈ ਸੰਗਤਾਂ ਆਪ ਮੁਹਾਰੇ ਹੋ ਕੇ ਅੱਗੇ ਆਈਆਂ ਔਰ ਮਾਨਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਯੋਗ ਅਗਵਾਈ ਦੇ ਵਿੱਚ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਤੋਂ ਲੈ ਕੇ ਅੱਜ ਉਹ ਸਾਡੇ ਹਲਕੇ ਦੇ ਵਿੱਚ ਗੁਰੂ ਮਹਾਰਾਜ ਨੇ ਆਪਣੇ ਚਰਨ ਪਾ ਕੇ ਨਿਕਲਣਾ ਹੈ। ਅਸੀਂ ਵਡਭਾਗੀ ਹਾਂ ਔਰ ਅਸੀਂ ਗੁਰੂ ਮਹਾਰਾਜ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਜਿਹੜੀ ਸਾਡੀ ਇੱਥੋਂ ਏਰੀਆ ਚੋਂ ਨਿਕਲਣਗੇ ਔਰ ਸਾਰੀ ਸੰਗਤਾਂ ਅੱਜ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ ਇਕੱਠੀਆਂ ਹੋਈਆਂ।
ਸਾਰੇ ਹਿੰਦ ਦੀ ਚਾਦਰ ਸਾਰਿਆਂ ਦੇ ਸਾਂਝੇ ਗੁਰੂ ਨੇ ਜੀ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਭਾਂ ਦੇ ਸਾਂਝੇ ਨੇ। ਜਦੋਂ ਆਪਾਂ ਇਹਨਾਂ ਨੂੰ ਹਿੰਦ ਦੀ ਚਾਦਰ ਕਹਿੰਦੇ ਆ ਤਾਂ ਇਹਦੇ ਤੋਂ ਇਹੀ ਪ੍ਰਤੀਕ ਹੁੰਦਾ ਕਿ ਇਹਨਾਂ ਨੇ ਸਰਬੰਸ ਦਾ ਖਿਆਲ ਰੱਖਿਆ, ਆਪਣਾ ਸੀਸ। ਹਿੰਦੂ ਵੀਰਾਂ ਨੇ ਜਦੋਂ ਕੋਈ ਵੀ ਨਹੀਂ ਸੀ ਖਲੋਤਾ, ਉਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਹੋਰ ਕਿਹੜਾ ਸੂਰਬੀਰ ਹੋਊਗਾ? ਤੇ ਬੱਚੇ ਦੀ ਆਵਾਜ਼ ਸੁਣ ਕੇ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦਿੱਲੀ ਵਿੱਚ ਜਾ ਕੇ ਕੁਰਬਾਨ ਕੀਤਾ ਔਰ ਤਾਂ ਹੀ ਉਹਨਾਂ ਨੂੰ ਦੁਨੀਆ ਕਹਿੰਦੀ ਹੈ ਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਉਹਨਾਂ ਨੇ 1 ਮਿੰਟ ਲਾਇਆ ਕਿ ਆਪਣੇ ਆਪ ਨੂੰ ਕਹਿ ਦਿੱਤਾ ਕਿ ਜੇ ਬਈ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋ ਜਾਣਗੇ, ਜੇ ਸੀਸ ਨਾ ਸ਼ਹੀਦ ਹੋਏ ਤਾਂ ਸਾਰੇ ਹਿੰਦੂਆਂ ਨੂੰ ਕਹਿ ਦਿਓ ਕਿ ਲੈ ਵੀ ਤੁਸੀਂ ਮੁਸਲਮਾਨ ਬਣ ਜਿਓ, ਜੇ ਉਹ ਸ਼ਹੀਦ ਹੋ ਗਏ ਤਾਂ ਫਿਰ ਕਿਸੇ ਨੂੰ ਛੇੜਨਾ ਨਹੀਂ ਹੈਗਾ। ਉਹਨਾਂ ਤੋਂ ਪਹਿਲਾਂ ਉਹਨਾਂ ਦੇ ਤਿੰਨ ਨਾਲ ਹੋਰ ਸਾਥੀ ਸੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਉਹਨਾਂ ਨੂੰ ਕਿਹਾ ਗਿਆ ਜਾਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਥ ਛੱਡ ਦਿਓ, ਨਹੀਂ ਤਾਂ ਸ਼ਹੀਦ ਹੋਣ ਲਈ ਤਿਆਰ ਹੋ ਜਾਓ। ਉਹ ਸਾਰਿਆਂ ਨੇ ਆਪਣੀ ਕੁਰਬਾਨੀਆਂ ਦਿੱਤੀਆਂ। ਕਿਸੇ ਨੇ ਪਾਣੀ 'ਚ ਉਬਾਲਿਆ ਗਿਆ, ਕਿਸੇ ਨੂੰ ਪੈਟਰੋਲ ਪਾ ਕੇ ਜਿਵੇਂ ਕਿ ਆਪਾਂ ਰੂੰ ਦੇ ਨਾਲ ਆ ਕੇ ਸਭ ਨੂੰ ਸਾੜਿਆ ਗਿਆ ਔਰ ਉਹਨਾਂ ਨੇ ਆਪਣਾ ਬਲੀਦਾਨ ਦੇ ਕੇ ਅੱਜ ਸਾਨੂੰ ਜੀਣ ਲਈ ਜੋਗਾ ਰੱਖਿਆ ਕਿ ਲੈ ਵੀ ਅਸੀਂ ਸੁੱਖ ਦਾ ਸਾਹ ਭੋਗ ਰਹੇ ਹਾਂ, ਆਜ਼ਾਦੀ ਦੀ ਆਜ਼ਾਦੀ ਮਾਣ ਰਹੇ ਹਾਂ। ਔਰ ਸਾਰਿਆਂ ਦਾ ਪਰਮਾਤਮਾ ਸਭ ਦਾ ਧੰਨਵਾਦ। ਪਰਮਾਤਮਾ ਸਾਰਿਆਂ ਨੂੰ ਇਦਾਂ ਹੀ ਕੁਰਬਾਨੀਆਂ ਦੇਣ ਲਈ ਔਰ ਆਪਣੇ ਦੇਸ਼ ਕੌਮ ਦੇ ਲਈ ਸਾਰਿਆਂ ਨੂੰ ਸਦਾ ਇਸੇ ਤਰ੍ਹਾਂ ਜਜ਼ਬਾਤ ਮਿਲਦੇ ਰਹਿਣ। ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਸਾਰੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਮਦਨ ਲਾਲ ਜੀ ਬੱਗਾ, ਸਾਡੇ ਕੌਂਸਲਰ ਸਾਹਿਬ ਸ਼੍ਰੀ ਅਮਨ ਬੱਗਾ ਜੀ ਨੇ ਸਾਨੂੰ ਪ੍ਰੇਰਨਾ ਕੀਤੀ ਹੈ ਜੀ ਕਿ ਲੈ ਵੀ ਅਸੀਂ ਆਈਏ ਇੱਥੇ ਔਰ ਅਸੀਂ ਆਪਣੇ ਸੁਰ ਸੰਗੀਤ ਲਵਰ ਦੀ ਆਫ ਨਾਰਥ ਲਈ, ਤੇ ਇਹ ਸਾਰਾ ਉਪਰਾਲਾ ਸਾਡੇ ਸਾਰੇ ਵੀਰਾਂ ਵੱਲੋਂ ਕੀਤਾ ਗਿਆ। ਪਰਮਾਤਮਾ ਸਾਡੇ ਸਾਰੇ ਮੈਂਬਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸੇ ਤਰ੍ਹਾਂ ਅਸੀਂ ਆਪਣਾ ਭਾਈਚਾਰਾ ਬਣਾਈ ਰੱਖੀਏ ਔਰ ਆਪਣੇ ਆਪ ਨੂੰ ਅਸੀਂ ਧੰਨਤਾ ਦੇ ਯੋਗ ਸਮਝਦੇ ਹਾਂ ਕਿ ਸਾਨੂੰ ਐਮਐਲਏ ਸਾਹਿਬ ਨੇ ਇਹ ਗੱਲ ਸੇਵਾ ਦਿੱਤੀ ਹੈ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਸੇਵਾ ਨਿਭਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।